ਅਗਿਆਨ ਅੰਧੇਰਾ ਕਟਿਆ। ਕੇ ਮਾਣ ਗੁਰੂ ਦਿੱਤਾ ਦੇਉ ਕੇ
ਉਹ ਖੜੇ ਹੋਣਗੇ, ਉਹਨਾਂ ਦੇ ਮਾਤਾ ਪਿਤਾ ਉਹ ਖੜੇ ਹੋਣਗੇ। ਬਾਕੀ ਸਭ ਸੰਗਤ ਇੱਕ ਜਗ੍ਹਾ ਤੇ ਬੈਠੀ ਜਾਵੇ,
ਸੰਤਾਂ ਕੇ ਕਾਰਜ ਆਪ ਖਲੋਇਆ, ਹਰਿ ਕਾ ਮਤ ਰਾਵ ਨ ਆਇਆ।
ਲਾਹੇ ਅਹਿਨਸ ਸਹਿਜ ਸੁਭਾਈ।
ਮੈਂ ਮਨ
ਸੰਤ ਜਨਾ ਹਰ ਮੇਲ ਹਰ ਪਾਇਆ, ਬਡਭਾਗੀਆਂ ਬਲਰਾਮ ਜੀਓ।
ਹੁਣ ਭਾਈ ਸਾਹਿਬ ਨਾਮ ਦਾ ਪਾਠ ਹੋਵੇਗਾ। ਪਹਿਲਾਂ ਗ੍ਰੰਥ ਸਿੰਘ ਨਾਮ ਦਾ ਪਾਠ ਕਰਨਗੇ, ਫਿਰ ਉਹ ਨਾਮ ਦਾ ਪਾਠ ਕਰਨਗੇ, ਤੇ ਕੀਰਤਨ ਦੇ ਵਿੱਚ ਰਹਿੰਦੇ। ਜਦੋਂ ਗ੍ਰੰਥ ਨਾਮ ਦਾ ਪਾਠ ਕਰਨਗੇ, ਆਪ ਜੀ ਨੇ ਇਸੇ ਤਰ੍ਹਾਂ ਬੈਠ ਕੇ ਸ਼ਰਵਣ ਕਰਨਾ ਹੈ, ਸੁਣਨਾ ਹੈ, ਜਦੋਂ ਸਾਰਾ ਹੋਵੇ।
ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ, ਵਿਆਹ ਹੋਆ ਮੇਰੇ ਬਾਬੁਲਾ। ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਈਆਂ। ਸਭਨੋ ਕਾ ਲਾਲੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ।
ਹਾਂ ਹਾਂ।
ਤੇਰੀਆਂ ਦਾਸਾਂ ਦੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ। ਦਾਸਾਂ ਦੀ ਬੇਨਤੀ ਸੰਗ ਤੇ ਗੱਜ ਕੇ ਕਹਿ ਦਿਓ ਵਾਹਿਗੁਰੂ। ਦਾਸਾਂ ਦੀ ਬੇਨਤੀ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਅਕਾਲ ਪੁਰਖ ਅੰਤਰਜਾਮੀ ਸਰੂਪ ਸੱਚੇ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਸਰਬੱਤ ਸੰਗਤ ਦੇ ਵੱਲੋਂ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀ ਦੇ ਦਰੋਂ ਘਰੋਂ ਭਰੋਸਾਈ ਹੋਈ ਸੰਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਕੋਠਾ ਗੁਰੂ ਕਾ ਦੇ ਵੱਲੋਂ ਨਗਰ ਦੀਆਂ ਸਰਬੱਤ ਸੰਗਤਾਂ ਦੇ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਹਰ ਸਾਲ 1 ਜਨਵਰੀ ਨੂੰ ਸਮੂਹਿਕ ਆਨੰਦ ਕਾਰਜ ਕਰਵਾਏ ਜਾਂਦੇ ਹਨ। ਇਸ ਸਮੇਂ ਆਪ ਜੀ ਦੀ ਬੜੀ ਮਹਾਨ ਮਹਾਨ ਕਿਰਪਾ ਹੋਈ ਹੈ। ਜੈ।
ਬਤੀ ਵਧਾਈ।
ਹਰ ਪ੍ਰਭ ਠਾਕੁਰ ਕਾਜ ਰਚਾਇਆ ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੋਈ ਗਾਵੈ ਹਰਿ ਪਾਇਆ ਪ੍ਰਭ ਅਬਿਨਾਸੀ। ਹਰ ਪ੍ਰਭ ਠਾਕੁਰ ਕਾਜ ਰਚਾਇਆ ਤਨ ਹਿਰਦੈ ਨਾਮ ਵਿਗਾਸੀ।
ਅੱਜ ਸਤਿਕਾਰ ਕਮੇਟੀ ਕੋਠਾ ਗੁਰੂ ਵੱਲੋਂ ਅੱਜ ਦੋ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਹੈ ਧੀਆਂ ਦੇ ਆਨੰਦ ਕਾਰਜ ਕਰਨ ਵਾਸਤੇ। ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਗਏ ਹਨ?
ਹਾਂਜੀ, ਇਹ ਪ੍ਰੋਗਰਾਮ ਸਤਿਕਾਰ ਕਮੇਟੀ ਵੱਲੋਂ ਉਲੀਕੇ ਜਾਂਦੇ ਹਨ ਆਹੇ ਸਾਲ 1 ਜਨਵਰੀ ਨੂੰ, ਨਵੇਂ ਸਾਲ ਵਾਲੇ ਦਿਨ, ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ NRI ਵੀਰ ਹੋ ਗਏ, ਜਿੰਨੇ ਵੀ ਸਾਡੇ ਪਿੰਡ ਦੇ ਨੇ, ਹੋਰ ਆਸੇ-ਪਾਸੇ ਦੇ ਇਲਾਕੇ ਦੇ, ਸਾਰੇ ਨਗਰਾਂ ਦੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਵੱਡੇ ਪੱਧਰ ਤੇ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਆ ਇਹ ਸਾਲ। ਤੇ ਇਸ ਵਾਰ 18 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਨੇ ਉਹ ਕੀਤੇ ਗਏ ਹਨ ਗੁਰੂ ਦੀ ਕਿਰਪਾ ਨਾਲ। ਤੇ ਜਿਹੜਾ ਸਮਾਗਮ ਆ ਉਹ ਸੰਪੰਨ ਹੋ ਚੁੱਕਿਆ, ਸੰਪੂਰਨ ਹੋ ਚੁੱਕਿਆ ਇਸ ਵਕਤ, ਤੇ ਸਤਿਗੁਰਾਂ ਦੀ ਅਪਾਰ ਕਿਰਪਾ ਰਹੀ ਹੈ। ਬਾਰਿਸ਼ ਵੀ ਐਤਕੀ ਜਿਹੜਾ ਮੌਸਮ ਸੀ ਬਾਰਿਸ਼ ਵਾਲਾ ਸੀਗਾ, ਚਲੋ ਸਤਿਗੁਰਾਂ ਦੀ ਰਹਿਮਤ ਰਹੀ ਹੈ। ਹੋਰ ਲੰਗਰ ਚੱਲਦੇ ਨੇ ਤਕਰੀਬਨ 29 ਤਰੀਕ ਤੋਂ ਲੈ ਕੇ ਜਿਹੜੀ ਕੜਾਹੀ ਦਾ ਚੜ੍ਹਾਈ ਜਾਂਦੀ ਆ ਆਪਣੀ ਮੰਡੀ ਦੇ ਵਿੱਚ, ਇਕੱਠ ਬਹੁਤ ਹੋ ਜਾਂਦਾ, ਸੰਗਤ ਬਹੁਤ ਦੂਰ ਦੁਰੇਡਿਓਂ ਆਉਂਦੀ ਆ, ਹੋਰ ਬਰਾਤਾਂ ਹੋ ਜਾਂਦੀਆਂ ਨੇ। ਤੇ 29 ਤਰੀਕ ਤੋਂ ਲੈ ਕੇ ਸਾਰੇ ਨਗਰ ਦੇ ਭਲੇ ਲਈ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਜਾਂਦੇ ਨੇ। ਉਹਦੇ ਵਿੱਚ ਸਾਡੇ ਨਗਰ ਦੇ ਜਿੰਨੇ ਵੀ ਗ੍ਰੰਥੀ ਸਿੰਘ ਨੇ, ਜਾਪੀਏ ਸਿੰਘ ਨੇ, ਸਾਰੇ ਖੁਸ਼ੀ-ਖੁਸ਼ੀ ਰੌਲਾ ਲਾਉਂਦੇ ਨੇ ਤੇ ਜਾਪ ਕਰਦੇ ਨੇ ਸਤਿਗੁਰਾਂ ਦਾ। 31 ਤਰੀਕ ਨੂੰ ਭੋਗ ਪਾਇਆ ਗਿਆ। ਉਸ ਤੋਂ ਬਾਅਦ ਫਿਰ ਜਿਹੜੇ ਜਿਵੇਂ ਅੱਜ ਦਾ 1 ਤਰੀਕ ਦਾ ਪ੍ਰੋਗਰਾਮ ਸੀ, 31 ਤਰੀਕ ਨੂੰ ਭੋਗ ਤੋਂ ਉਪਰੰਤ ਫਿਰ ਇਹਦੀਆਂ ਤਿਆਰੀਆਂ ਚੱਲ ਪਈਆਂ। ਸਾਰੇ ਨਗਰ ਦਾ ਸਹਿਯੋਗ ਆ ਭਾਈ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।